ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਤਾਨਿਆ। Karan Aujla ਨੇ ਕੁਝ ਦਿਨ ਪਹਿਲਾਂ ਪੰਜਾਬ ਦੇ ਹੜ੍ਹਾਂ ਦੀ ਸੇਵਾ ਦੇ ਲਈ ਇੱਕ ਬੋਟ ਭੇਜੀ ਸੀ। ਦੱਸ ਦਈਏ ਕਿ ਇੱਕ ਐਨਜੀਓ ਦਾ ਕਹਿਣਾ ਸੀ ਕਿ ਉਹਨਾਂ ਕੋਲ ਸਮਾਨ ਬਹੁਤ ਹੈ, ਰਾਸ਼ਨ ਬਹੁਤ ਹੈ, ਉਹਨਾਂ ਦੇ ਕੋਲ ਦਵਾਈਆਂ ਬਹੁਤ ਨੇ, ਲੇਕਿਨ ਲੋਕਾਂ ਤੱਕ ਪਹੁੰਚਣ ਦਾ ਜ਼ਰੀਆ ਨਹੀਂ ਹੈ, ਜਿਸ ਕਰਕੇ ਉਹਨਾਂ ਨੇ Karan Aujla ਤੋਂ ਇੱਕ ਬੋਟ ਦੀ ਮੰਗ ਕੀਤੀ ਸੀ ਤੇ Karan Aujla ਨੇ ਸਤਾਈ ਘੰਟੇ ਦੇ ਵਿੱਚ ਵਿੱਚ ਹੀ ਕੈਲਕਟਾ ਤੋਂ ਬੋਟ ਨੂੰ ਏਅਰਲਿਫਟ ਕਰਵਾ ਕੇ ਪੰਜਾਬ ਭਿਜਵਾ ਦਿੱਤਾ ਸੀ। ਤੇ ਹੁਣ ਜਿਹੜੀ ਖਬਰ ਸਾਹਮਣੇ ਆ ਰਹੀ ਉਹ ਇਹ ਹੈ ਕਿ Karan Aujla ਨੇ ਇਦਾਂ ਦੀਆਂ ਤਿੰਨ ਹੋਰ ਬੋਟਾਂ ਭੇਜ ਦਿੱਤੀਆਂ ਨੇ। ਜੀ ਹਾਂ, ਪੰਜਾਬ ਦੇ ਹੜ੍ਹਾਂ 'ਚ ਸੇਵਾ ਕਰਨ ਦੇ ਲਈ Karan Aujla ਦੇ ਵੱਲੋਂ ਤਿੰਨ ਹੋਰ ਬੋਟਾਂ ਭਿਜਵਾ ਦਿੱਤੀਆਂ ਗਈਆਂ ਨੇ ਤਾਂ ਕਿ ਲੋਕਾਂ ਤੱਕ ਛੇਤੀ ਤੋਂ ਛੇਤੀ ਪਹੁੰਚਿਆ ਜਾ ਸਕੇ, ਲੋਕਾਂ ਤੱਕ ਛੇਤੀ ਤੋਂ ਛੇਤੀ ਸਮਾਨ ਪਹੁੰਚਾਇਆ ਜਾ ਸਕੇ। ਜਿਹੜਾ ਇੱਕ ਜ਼ਰੀਆ ਸੀ ਲੋਕਾਂ ਤੱਕ ਪਹੁੰਚਣ ਦਾ, ਪਾਣੀ ਦੇ ਵਿੱਚੋਂ ਨਿਕਲਣਾ ਮੁਸ਼ਕਿਲ ਹੋ ਰਿਹਾ ਸੀ, ਬੋਟਾਂ ਦੀ ਕਮੀ ਸੀ, ਹੁਣ ਉਹ ਬੋਟਾਂ Karan Aujla ਨੇ ਹੋਰ ਭੇਜ ਦਿੱਤੀਆਂ। ਦੱਸ ਦਈਏ, ਜਦੋਂ ਪੁੱਛਿਆ ਗਿਆ ਕਿ ਤਕਰੀਬਨ ਇੱਕ ਬੋਟ ਦੀ ਕੀਮਤ ਕਿੰਨੀ ਹੈ ਤਾਂ ਦੱਸਿਆ ਜਾ ਰਿਹਾ ਸੀ ਤਿੰਨ ਤੋਂ ਸਾਢੇ ਤਿੰਨ ਲੱਖ ਦੀ ਹੈ, ਲੇਕਿਨ Karan Aujla ਨੇ ਕਿਹਾ ਸੀ ਕਿ ਤੁਸੀਂ ਬਸ ਕੰਮ ਦੀ ਤਿਆਰੀ ਕਰੋ, ਭੇਜਣ ਦਾ ਪ੍ਰਬੰਧ ਮੈਂ ਕਰ ਰਿਹਾ, ਪੈਸੇ ਦੀ ਚਿੰਤਾ ਨਾ ਕਰੋ ਤੇ ਹੋਰ ਕੁਝ ਵੀ ਚਾਹੀਦਾ ਤੇ ਉਹ ਵੀ ਮੈਨੂੰ ਦੱਸੋ। ਤੇ ਇਸੇ ਦੇ ਚਲਦੇ ਹੀ Karan Aujla ਨੇ ਅੱਜ ਤਿੰਨ ਹੋਰ ਬੋਟਾਂ ਜਿਹੜੀਆਂ ਨੇ ਉਹ ਪੰਜਾਬ ਦੇ ਹੜ੍ਹਾਂ ਦੀ ਸੇਵਾ ਦੇ ਲਈ ਭਿਜਵਾ ਦਿੱਤੀਆਂ ਨੇ। ਇਸ ਦੇ ਨਾਲ ਹੀ ਘੁਰਾਲਾ ਸੇਵਾ ਸੁਸਾਇਟੀ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਤੇ ਇਸ ਦੇ ਨਾਲ ਹੀ Karan Aujla ਦੇ ਵੱਲੋਂ ਦਸ ਹਜ਼ਾਰ ਕਿਲੋ ਚਾਰਾ ਜਿਹੜਾ ਹੈ ਉਹ ਵੀ ਭਿਜਵਾਇਆ ਗਿਆ, ਪਸ਼ੂਆਂ ਦੇ ਲਈ ਟਰੱਕ ਭੇਜੇ ਗਏ ਨੇ। ਸੋ Karan Aujla ਵੱਲੋਂ ਪੰਜਾਬ ਦੇ ਹੜ੍ਹਾਂ ਦੀ ਸੇਵਾ ਦੇ ਲਈ ਕਾਫੀ ਯਤਨ ਕੀਤੇ ਜਾ ਰਹੇ ਨੇ। ਪਹਿਲਾਂ ਇੱਕ ਬੋਟ ਭੇਜੀ ਗਈ, ਕਾਫੀ ਸਮਾਨ ਭੇਜਿਆ ਗਿਆ, ਰਾਸ਼ਨ ਭੇਜੇ ਗਏ, ਪੈਸੇ ਭੇਜੇ ਗਏ। ਹੁਣ ਅੱਜ ਤਿੰਨ ਹੋਰ ਬੋਟਾਂ ਭੇਜੀਆਂ ਗਈਆਂ ਨੇ, ਦਸ ਹਜ਼ਾਰ ਕਿਲੋ ਚਾਰਾ ਵੀ ਭੇਜਿਆ ਗਿਆ। ਸੋ Karan Aujla ਵੱਲੋਂ ਜਿਹੜੀ ਸੇਵਾ ਹੈ ਉਹ ਲਗਾਤਾਰ ਜਾਰੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਤਾਨਿਆ। Karan Aujla ਨੇ ਕੁਝ ਦਿਨ ਪਹਿਲਾਂ ਪੰਜਾਬ ਦੇ ਹੜ੍ਹਾਂ ਦੀ ਸੇਵਾ ਦੇ ਲਈ ਇੱਕ ਬੋਟ ਭੇਜੀ ਸੀ। ਦੱਸ ਦਈਏ ਕਿ ਇੱਕ ਐਨਜੀਓ ਦਾ ਕਹਿਣਾ ਸੀ ਕਿ ਉਹਨਾਂ ਕੋਲ ਸਮਾਨ ਬਹੁਤ ਹੈ, ਰਾਸ਼ਨ ਬਹੁਤ ਹੈ, ਉਹਨਾਂ ਦੇ ਕੋਲ ਦਵਾਈਆਂ ਬਹੁਤ ਨੇ, ਲੇਕਿਨ ਲੋਕਾਂ ਤੱਕ ਪਹੁੰਚਣ ਦਾ ਜ਼ਰੀਆ ਨਹੀਂ ਹੈ, ਜਿਸ ਕਰਕੇ ਉਹਨਾਂ ਨੇ Karan Aujla ਤੋਂ ਇੱਕ ਬੋਟ ਦੀ ਮੰਗ ਕੀਤੀ ਸੀ ਤੇ Karan Aujla ਨੇ ਸਤਾਈ ਘੰਟੇ ਦੇ ਵਿੱਚ ਵਿੱਚ ਹੀ ਕੈਲਕਟਾ ਤੋਂ ਬੋਟ ਨੂੰ ਏਅਰਲਿਫਟ ਕਰਵਾ ਕੇ ਪੰਜਾਬ ਭਿਜਵਾ ਦਿੱਤਾ ਸੀ। ਤੇ ਹੁਣ ਜਿਹੜੀ ਖਬਰ ਸਾਹਮਣੇ ਆ ਰਹੀ ਉਹ ਇਹ ਹੈ ਕਿ Karan Aujla ਨੇ ਇਦਾਂ ਦੀਆਂ ਤਿੰਨ ਹੋਰ ਬੋਟਾਂ ਭੇਜ ਦਿੱਤੀਆਂ ਨੇ। ਜੀ ਹਾਂ, ਪੰਜਾਬ ਦੇ ਹੜ੍ਹਾਂ 'ਚ ਸੇਵਾ ਕਰਨ ਦੇ ਲਈ Karan Aujla ਦੇ ਵੱਲੋਂ ਤਿੰਨ ਹੋਰ ਬੋਟਾਂ ਭਿਜਵਾ ਦਿੱਤੀਆਂ ਗਈਆਂ ਨੇ ਤਾਂ ਕਿ ਲੋਕਾਂ ਤੱਕ ਛੇਤੀ ਤੋਂ ਛੇਤੀ ਪਹੁੰਚਿਆ ਜਾ ਸਕੇ, ਲੋਕਾਂ ਤੱਕ ਛੇਤੀ ਤੋਂ ਛੇਤੀ ਸਮਾਨ ਪਹੁੰਚਾਇਆ ਜਾ ਸਕੇ। ਜਿਹੜਾ ਇੱਕ ਜ਼ਰੀਆ ਸੀ ਲੋਕਾਂ ਤੱਕ ਪਹੁੰਚਣ ਦਾ, ਪਾਣੀ ਦੇ ਵਿੱਚੋਂ ਨਿਕਲਣਾ ਮੁਸ਼ਕਿਲ ਹੋ ਰਿਹਾ ਸੀ, ਬੋਟਾਂ ਦੀ ਕਮੀ ਸੀ, ਹੁਣ ਉਹ ਬੋਟਾਂ Karan Aujla ਨੇ ਹੋਰ ਭੇਜ ਦਿੱਤੀਆਂ। ਦੱਸ ਦਈਏ, ਜਦੋਂ ਪੁੱਛਿਆ ਗਿਆ ਕਿ ਤਕਰੀਬਨ ਇੱਕ ਬੋਟ ਦੀ ਕੀਮਤ ਕਿੰਨੀ ਹੈ ਤਾਂ ਦੱਸਿਆ ਜਾ ਰਿਹਾ ਸੀ ਤਿੰਨ ਤੋਂ ਸਾਢੇ ਤਿੰਨ ਲੱਖ ਦੀ ਹੈ, ਲੇਕਿਨ Karan Aujla ਨੇ ਕਿਹਾ ਸੀ ਕਿ ਤੁਸੀਂ ਬਸ ਕੰਮ ਦੀ ਤਿਆਰੀ ਕਰੋ, ਭੇਜਣ ਦਾ ਪ੍ਰਬੰਧ ਮੈਂ ਕਰ ਰਿਹਾ, ਪੈਸੇ ਦੀ ਚਿੰਤਾ ਨਾ ਕਰੋ ਤੇ ਹੋਰ ਕੁਝ ਵੀ ਚਾਹੀਦਾ ਤੇ ਉਹ ਵੀ ਮੈਨੂੰ ਦੱਸੋ। ਤੇ ਇਸੇ ਦੇ ਚਲਦੇ ਹੀ Karan Aujla ਨੇ ਅੱਜ ਤਿੰਨ ਹੋਰ ਬੋਟਾਂ ਜਿਹੜੀਆਂ ਨੇ ਉਹ ਪੰਜਾਬ ਦੇ ਹੜ੍ਹਾਂ ਦੀ ਸੇਵਾ ਦੇ ਲਈ ਭਿਜਵਾ ਦਿੱਤੀਆਂ ਨੇ। ਇਸ ਦੇ ਨਾਲ ਹੀ ਕੁਰਾਲਾ ਸੇਵਾ ਸੁਸਾਇਟੀ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਤੇ ਇਸ ਦੇ ਨਾਲ ਹੀ Karan Aujla ਦੇ ਵੱਲੋਂ ਦਸ ਹਜ਼ਾਰ ਕਿਲੋ ਚਾਰਾ ਜਿਹੜਾ ਉਹ ਵੀ ਭਿਜਵਾਇਆ ਗਿਆ, ਪਸ਼ੂਆਂ ਦੇ ਲਈ ਟਰੱਕ ਭੇਜੇ ਗਏ ਨੇ। ਸੋ Karan Aujla ਵੱਲੋਂ ਪੰਜਾਬ ਦੇ ਹੜ੍ਹਾਂ ਦੀ ਸੇਵਾ ਦੇ ਲਈ ਕਾਫੀ ਯਤਨ ਕੀਤੇ ਜਾ ਰਹੇ ਨੇ। ਪਹਿਲਾਂ ਇੱਕ ਬੋਟ ਭੇਜੀ ਗਈ, ਕਾਫੀ ਸਮਾਨ ਭੇਜਿਆ ਗਿਆ, ਰਾਸ਼ਨ ਭੇਜੇ ਗਏ, ਪੈਸੇ ਭੇਜੇ ਗਏ। ਹੁਣ ਅੱਜ ਤਿੰਨ ਹੋਰ ਬੋਟਾਂ ਭੇਜੀਆਂ ਗਈਆਂ ਨੇ, ਦਸ ਹਜ਼ਾਰ ਕਿਲੋ ਚਾਰਾ ਵੀ ਭੇਜਿਆ ਗਿਆ। ਸੋ Karan Aujla ਵੱਲੋਂ ਜਿਹੜੀ ਸੇਵਾ ਹੈ ਉਹ ਲਗਾਤਾਰ ਜਾਰੀ ਹੈ।